ਸਰਦੀਆਂ ਵਿੱਚ ਜ਼ਿਆਦਾਤਰ ਲੋਕ ਗਰਮ ਪਾਣੀ ਨਾਲ ਨਹਾਉਂਦੇ ਹਨ, ਪਰ ਨਹਾਉਣ ਤੋਂ ਪਹਿਲਾਂ ਉਹ ਪਾਣੀ ਦੇ ਤਾਪਮਾਨ ਦੀ ਜਾਂਚ ਕਰਨ ਲਈ ਹੱਥ ਜਾਂ ਉਂਗਲ ਪਾਣੀ ਵਿੱਚ ਪਾ ਕੇ ਦੇਖਦੇ ਹਨ। ਜੇ ਪਾਣੀ ਜ਼ਿਆਦਾ ਗਰਮ ਹੋਵੇ ਤਾਂ ਠੰਡਾ ਪਾਣੀ ਮਿਲਾ ਲੈਂਦੇ ਹਨ ਤੇ ਜੇ ਪਾਣੀ ਠੰਡਾ ਹੋਵੇ ਤਾਂ ਗਰਮ ਪਾਣੀ ਸ਼ਾਮਿਲ ਕਰ ਲੈਂਦੇ ਹਨ। ਇਹ ਸਾਰਾ ਕੰਮ ਪਾਣੀ ਨੂੰ ਬੈਲੈਂਸ ਕਰਨ ਲਈ ਹੁੰਦਾ ਹੈ ਤਾਂ ਕਿ ਆਰਾਮਦਾਇਕ ਤਰੀਕੇ ਨਾਲ ਨਹਾਇਆ ਜਾ ਸਕੇ। ਇੰਟਰਨੈਸ਼ਨਲ ਰਾਜਨੀਤੀ ਵਿੱਚ ਨੇਤਾ ਵੀ ਕੁਝ ਇਵੇਂ ਦਾ ਹੀ ਤਰੀਕਾ ਵਰਤਦੇ ਹਨ। ਜੇਕਰ ਉਹ ਕੁਝ ਵੱਡਾ ਫੈਸਲਾ ਲੈਣਾ ਚਾਹੁੰਦੇ ਹਨ ਤਾਂ ਪਹਿਲਾਂ ਥੋੜ੍ਹੇ ਹਿੰਟ ਦਿੰਦੇ ਹਨ ਜਾਂ ਕਿਸੇ ਗੱਲ ਨੂੰ ਲੀਕ ਕਰਵਾਉਂਦੇ ਹਨ ਤਾਂ ਜੋ ਵਿਰੋਧੀ ਪੱਖ ਦੀ ਪ੍ਰਤੀਕਿਰਿਆ ਦੇਖੀ ਜਾ ਸਕੇ। ਫਿਰ ਜਦੋਂ ਉਹਨਾਂ ਨੂੰ ਯਕੀਨ ਹੋ ਜਾਂਦਾ ਹੈ ਕਿ ਕੰਮ ਸਹੀ ਹੈ, ਫਿਰ ਉਹ ਆਪਣੇ ਅਧਿਕਾਰਿਕ ਬਿਆਨ ਜਾਰੀ ਕਰਦੇ ਹਨ ਅਤੇ ਕਾਰਵਾਈ ਸ਼ੁਰੂ ਕਰਦੇ ਹਨ। ਇਸ ਸਮੇਂ ਕੁਝ ਇਵੇਂ ਦਾ ਹੀ ਹੋ ਰਿਹਾ ਹੈ ਕੈਨੇਡਾ ਅਤੇ ਅਮਰੀਕਾ ਦੇ ਨਾਲ। ਕੁਝ ਦਿਨ ਪਹਿਲਾਂ ਡੋਨਲਡ ਟਰੰਪ ਨੇ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੂੰ ਇੱਕ ਮਜ਼ਾਕੀ ਅੰਦਾਜ਼ ਵਿੱਚ ਕਿਹਾ ਸੀ ਕਿ ਕੈਨੇਡਾ ਨੂੰ ਅਮਰੀਕਾ ਵਿੱਚ ਮਿਲਾ ਦੇਵੋ। ਅਮਰੀਕਾ ਦੇ 50 ਸੂਬੇ ਹਨ, ਕੈਨੇਡਾ 51ਵਾਂ ਸੂਬਾ ਬਣ ਜਾਵੇਗਾ ਅਤੇ ਟਰੂਡੋ ਨੂੰ ਗਵਰਨਰ ਬਣਾ ਦਿੱਤਾ ਜਾਵੇਗਾ। ਟਰੰਪ ਨੇ ਕਿਹਾ ਕਿ ਕੈਨੇਡਾ ਦੀ ਆਰਥਿਕ ਸਥਿਤੀ ਖਰਾਬ ਹੈ ਅਤੇ ਕੈਨੇਡਾ ਜਦੋਂ ਅਮਰੀਕਾ ਵਿੱਚ ਮਿਲ ਜਾਵੇਗਾ ਤਾਂ ਇਸ ਦੀ ਆਰਥਿਕ ਸਥਿਤੀ ਵੀ ਠੀਕ ਹੋ ਜਾਵੇਗੀ। ਜਦੋਂ ਟਰੰਪ ਨੇ ਇਹ ਗੱਲ ਕੀਤੀ, ਕਈ ਮੀਡੀਆ ਚੈਨਲ ਨੇ ਇਸ ਨੂੰ ਮਜ਼ਾਕ ਮੰਨਿਆ, ਪਰ ਹਕੀਕਤ ਵਿੱਚ ਟਰੰਪ ਪਾਣੀ ਦਾ ਤਾਪਮਾਨ ਦੇਖ ਰਹੇ ਸਨ। ਉਸ ਤੋਂ ਬਾਅਦ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ "ਓ ਕੈਨੇਡਾ ਦੇ ਟਾਈਟਲ" ਦੇ ਨਾਮ ਨਾਲ ਇੱਕ ਪੋਸਟ ਸ਼ੇਅਰ ਕੀਤੀ, ਜਿਸ ਵਿੱਚ ਉਹਨਾਂ ਦੇ ਇਰਾਦੇ ਸਾਫ਼ ਨਜ਼ਰ ਆ ਰਹੇ ਸਨ। ਹੁਣ ਦੁਨੀਆ ਵਿੱਚ ਚਰਚਾ ਇਹ ਹੈ ਕਿ ਅਗਲੇ ਕੁਝ ਦਿਨਾਂ ਵਿੱਚ ਕੀ ਇਹ ਇਤਿਹਾਸਿਕ ਘਟਨਾ ਦੇਖਣ ਨੂੰ ਮਿਲ ਸਕਦੀ ਹੈ ਕਿ ਜੇਕਰ ਕੈਨੇਡਾ ਅਮਰੀਕਾ ਵਿੱਚ ਮਿਲ ਗਿਆ ਤਾਂ ਇਹ ਅਮਰੀਕਾ ਨੂੰ ਦੁਨੀਆ ਦਾ ਸਭ ਤੋਂ ਵੱਡਾ ਦੇਸ਼ ਬਣਾ ਦੇਵੇਗਾ। ਇਹ ਸਵਾਲ ਹੁਣ ਅਣਸੁਲਝਿਆ ਹੈ ਕਿ ਟਰੰਪ ਇਸ ਵਿੱਚ ਸਫਲ ਹੋ ਜਾਣਗੇ ਜਾਂ ਨਹੀਂ। ਜੇਕਰ ਉਹ ਇਸ ਨੂੰ ਅੰਜਾਮ ਦੇਣ ਵਿੱਚ ਸਫਲ ਰਹੇ ਤਾਂ ਉਹਨਾਂ ਦਾ ਨਾਮ ਅਮਰੀਕਾ ਦੇ ਮਹਾਨ ਰਾਸ਼ਟਰਪਤੀਆਂ ਵਿੱਚ ਸ਼ਾਮਿਲ ਹੋ ਜਾਵੇਗਾ। ਤੁਸੀਂ ਕੀ ਸੋਚਦੇ ਹੋ ਕਿ ਟਰੰਪ ਕੈਨੇਡਾ ਨੂੰ ਅਮਰੀਕਾ ਵਿੱਚ ਮਰਜ ਕਰਨ ਵਿੱਚ ਕਾਮਯਾਬ ਹੋ ਸਕਦੇ ਹਨ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਦੱਸੋ। ਸਤਿ ਸ਼੍ਰੀ ਅਕਾਲ।